ਦੱਸ ਦਈਏ ਕਿ ਜਲੰਧਰ ਪੁਲਿਸ ਵੱਲੋਂ ਭੈੜੇ ਅਨਸਰਾਂ ਖਿਲਾਫ ਵਿੱਢੀ ਮੁਹਿੰਮ ਤਹਿਤ ਇੱਕ ਦੋਸ਼ੀ ਨੂੰ ਸੱਤ ਕਿੱਲੋ ਅਫੀਮ ਅਤੇ ਚਾਰ ਲੱਖ ਭਾਰਤੀ ਕਰੰਸੀ ਡਰੱਗ ਮਨੀ ਸਣੇ ਗ੍ਰਿਫਤਾਰ ਕੀਤਾ ਗਿਆ। ਹੋਰ ਦੱਸ ਦਈਏ ਕਿ ਦੋਸ਼ੀ ਦਾ ਰਿਮਾਂਡ ਹਾਸਲ ਕਰ ਮਾਣਯੋਗ ਅਦਾਲਤ ਵਿੱਚ ਪੇਸ਼ ਕਰ ਪੁਲਿਸ ਵੱਲੋਂ ਗਹਿਰਾਈ ਨਾਲ ਮਾਮਲੇ ਦੀ ਜਾਂਚ ਅਤੇ ਦੋਸ਼ੀ ਪਾਸੋਂ ਪੁੱਛਗਿੱਛ ਜਾਰੀ ਹੈ, ਤਾਂ ਜੋ ਕੋਈ ਹੋਰ ਵੱਡਾ ਖੁਲਾਸਾ ਸਾਹਮਣੇ ਆ ਸਕੇ। ਦਿਖਾਉਂਦੇ ਹਾਂ ਪੂਰਾ ਮਾਮਲਾ ਇਸ ਵੀਡੀਓ ਦੇ ਅੰਦਰ। AAYEENA TV ਤੋਂ ਹਰੀਸ਼ ਭੰਡਾਰੀ ਦੀ ਰਿਪੋਰਟ।
ਸੀਪੀ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਸਪੈਸ਼ਲ ਸੈੱਲ ਦੀ ਟੀਮ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ 'ਚ ਕੈਪਟਨ ਸਿੰਘ, ਜਿਹੜਾ ਕਿ ਘੁਮਾਣ ਥਾਣੇ ਦਾ ਰਹਿਣ ਵਾਲਾ, ਪੁਲਿਸ ਡਿਸਟ੍ਰਿਕਟ ਬਟਾਲੇ ਦਾ, ਉਹਦੇ ਕੋਲੋਂ ਤਿੰਨ ਕਿਲੋ ਪੰਜ ਸੌ ਗ੍ਰਾਮ ਜਿਹੜੀ ਹੈਰੋਇਨ ਰਿਕਵਰ ਕੀਤੀ ਸੀ। ਉਹਦੇ ਇਨਕਸ਼ਾਫ ਤੇ ਅਸੀਂ ਅ, ਉਸ ਤੋਂ ਫਰਦਰ ਜਿਹੜੀ ਇਨਵੈਸਟੀਗੇਸ਼ਨ ਚੱਲਦੀ ਤੇ ਸਾਨੂੰ ਇੱਕ ਉਹਦੀ ਪੁੱਛਗਿੱਛ 'ਚ ਆਇਆ ਕਿ ਕੈਪਟਨ ਸਿੰਘ, ਜਿਹੜਾ ਕਿ ਭਿੱਟੇਵੱਡ ਥਾਣਾ ਅੰਮ੍ਰਿਤਸਰ ਦਾ ਰਹਿਣ ਵਾਲਾ ਸੀਗਾ, ਉਹ ਤੋਂ ਅਸੀਂ ਸੱਤ ਕਿਲੋ ਹੈਰੋ ਆਪਣਾ ਅ, ਅਫੀਮ ਔਰ ਚਾਰ ਲੱਖ ਰੁਪਇਆ ਜਿਹੜਾ ਕੈਸ਼ ਆ ਨਕਦ ਤੋਂ ਬਰਾਮਦ ਕੀਤਾ, ਜਿਹੜਾ ਕਿ ਅਸੀਂ ਅ, ਬਹੁਤ ਵੱਡੀ ਸਾਡੀ ਸਪੈਸ਼ਲ ਸੈੱਲ ਨੇ ਰਿਕਵਰੀ ਕੀਤੀ ਆ। ਫਰਦਰ ਸਾਡੀ ਜਿਹੜੀ ਇਨਵੈਸਟੀਗੇਸ਼ਨ ਔਨ ਆ ਔਰ ਹੋਰ ਵੀ ਜੋ ਇਹਦੇ ਵਿੱਚ ਬੈਕਵਰਡ ਔਰ ਫਾਰਵਰਡ ਲਿੰਕਸ ਮਿਲਣਗੇ, ਅਸੀਂ ਉਹਦੇ ਚ ਜਿਹੜੇ ਵੀ ਬੰਦੇ ਆਈ ਗਏ ਉਹਨਾਂ ਨੂੰ ਨੋਮੀਨੇਟ ਕਰਾਂਗੇ।
ਸਰ, ਕੈਪਟਨ ਨੂੰ ਕਿੱਥੋਂ ਫੜਿਆ ਹੈਗਾ, ਕਿਹੜੀ ਜਗ੍ਹਾ ਤੋਂ?
ਕੈਪਟਨ ਸਿੰਘ ਨੂੰ ਅਸੀਂ ਅ, ਫੜਿਆ ਜੀ ਆਪਣਾ ਅ, ਅ, ਚ- ਆਪਣਾ ਪਟਵਾਰੀ ਢਾਬੇ ਤੋਂ, ਜਿਹੜਾ ਕੈਂਟ ਰੋਡ ਤੇ ਆ। ਉੱਥੇ ਅਸੀਂ ਸਪੈਸ਼ਲ ਇਨਫੋਰਮੇਸ਼ਨ ਦੇ ਬਿਹਾਫ ਤੇ ਨਾਕਾ ਲਾਇਆ ਸੀਗਾ। ਉੱਥੋਂ ਤਿੰਨ ਕਿਲੋ ਪੰਜ ਸੌ ਗ੍ਰਾਮ ਫੜੀ ਸੀ ਔਰ ਉੱਥੇ ਕੈਂਟ ਥਾਣਾ ਦੇ ਵਿੱਚ ਥਾਣਾ ਜਿਹੜਾ ਪ- ਪਰਚਾ ਦਰਜ ਕੀਤਾ ਗਿਆ ਸੀ।
ਤੇ ਦੂਸਰਾ
ਦੂਜੇ ਦਾ ਕੀ ਨਾਮ ਸੀ?
ਅ,
ਜਿਹਦੇ ਕੋਲ ਸੱਤ ਕਿਲੋ, ਕਿਹਦੇ ਸੱਤ ਕਿਲੋ ਫੜੀ ਹੈ, ਕਿਹਦੇ ਕੋਲ?
ਮਾਨ ਸਿੰਘ ਜੀ, ਮਾਨ ਸਿੰਘ ਜਿਹੜਾ ਭਿੱਟੇਵੱਡ ਥਾਣਾ ਅੰਮ੍ਰਿਤਸਰ ਦਾ ਰਹਿਣ ਵਾਲਾ। ਕੈਪਟਨ ਸਿੰਘ ਦੇ ਇਨਕਸ਼ਾਫ ਦੇ ਵਿੱਚ ਆਇਆ ਕਿ ਜਿਹੜਾ ਮਾਨ ਸਿੰਘ ਆ, ਉਹ ਵੀ ਅਫੀਮ ਦਾ ਮੇਰੇ ਕੰਮ ਕਰਦਾ ਮੇਰੇ ਕੋਲ ਹੀ ਹੈ।
ਉਹਦੀ ਗ੍ਰਿਫਤਾਰੀ ਕਿੱਥੋਂ ਹੋਈ?
ਉਹਦੀ ਗ੍ਰਿਫਤਾਰੀ ਅਸੀਂ ਮੌਕੇ ਦੇ ਇਨਕਸ਼ਾਫ ਤੋਂ ਲੈ ਕੇ ਅੰਮ੍ਰਿਤਸਰ ਤੋਂ ਉਹਨੂੰ ਅਰੈਸਟ ਕਰਕੇ ਲਿਆਂਦਾ ਜੀ ਔਰ ਥਾਣਾ ਕੈਂਟ ਦੇ ਵਿੱਚ ਅਰੈਸਟ ਪਈ ਹੈ।
ਤੇ ਕਿਹਦੇ ਕਿੰਨੇ ਸਾਲਾਂ ਤੋਂ ਇਹ ਕੰਮ ਕਰਦਾ?
ਦੇਖੋ, ਇਹਨਾਂ ਦੇ ਪਹਿਲਾਂ ਵੀ ਇੱਕ ਐਸਟੀਐਫ ਵੱਲੋਂ ਪਰਚਾ ਦਰਜ ਆ, ਜਿਹੜਾ ਵੀਹ ਸੌ ਬਾਈ ਦੇ ਵਿੱਚ ਇਹਨਾਂ ਦੇ ਐਨਡੀਪੀਐਸ ਦਾ ਪਰਚਾ ਦਰਜ ਆ, ਇੱਕ ਪਰਚਾ ਦਰਜ ਆ। ਫਰਦਰ ਜਿਹੜਾ ਸਾਡੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ।
ਦੋਨੋਂ ਆਪਸ ਵਿੱਚ ਮਿਲੇ ਕਿੱਦਾਂ ਸੀ?
ਦੋਨੋਂ ਨਸ਼ੇ ਦਾ ਕੰਮ ਕਰਦੇ ਆ ਜੀ। ਇਹਨਾਂ ਦੇ ਆਪਸ ਵਿੱਚ ਲਿੰਕ ਸੀਗੇ। ਝਾਰਖੰਡ ਤੋਂ ਲੈ ਕੇ ਆਉਂਦੇ ਆ ਅਫੀਮ ਔਰ ਪੰਜਾਬ ਦੇ ਅਲੱਗ-ਅਲੱਗ ਜਿਹੜੇ ਡਿਸਟ੍ਰਿਕਟ ਦੇ ਵਿੱਚ ਅਫੀਮ ਵੰਡਦੇ।
ਲੈ ਕੇ ਕੌਣ ਆਉਂਦਾ?
ਦੋਨੋਂ ਲੈ ਕੇ ਆਉਂਦੇ ਸੀ।
ਦੋਨੋਂ ਇਕੱਠੇ?
ਦੋਨੋਂ ਦੋਨੋਂ ਅਲੱਗ-ਅਲੱਗ ਅਲੱਗ-ਅਲੱਗ ਅਹ, ਲੈ ਕੇ ਆਉਂਦੇ ਸੀਗੇ।
ਵਾਇਆ?
ਵਾਇਆ ਇਹਨਾਂ ਦਾ ਰੂਟ ਜਿਹੜਾ ਝਾਰਖੰਡ ਤੋਂ ਪੰਜਾਬ ਚ ਐਂਟਰੀ ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚ ਆਉਂਦੇ ਸੀਗੇ। ਸਾਨੂੰ ਜਿਹੜਾ ਮੁਖਬਰੀ ਮਿਲੀ ਸੀ, ਇਨਫੋਰਮੇਸ਼ਨ ਮਿਲੀ ਸੀ, ਉਸ ਬਿਹਾਫ ਤੇ ਅਸੀਂ ਜਿਹੜਾ ਇਹਨੂੰ ਕੈਂਟ ਰੋਡ ਤੇ ਅਰੈਸਟ।
ਬਾਈ ਰੋਡ ਆਉਂਦੇ ਸੀ ਜਾਂ ਟ੍ਰੇਨ ਦੇ ਵਿੱਚ?
ਬਾਏ ਰੋਡ ਇਹਨਾਂ ਕੋਲ ਕਾਰਾਂ ਸੀ ਜੀ, ਵਿੱਚ ਕਾਰ ਵੀ ਰਿਕਵਰ ਕੀਤੀ ਆ ਔਰ ਫੋਰਡ ਇਕੋ ਕਾਰ ਸੀ ਜਿਹੜੀ ਇਹਨਾਂ ਤੋਂ ਰਿਕਵਰ ਕੀਤੀ, ਉਹਦੇ ਵਿੱਚੋਂ ਜਿਹੜਾ ਕੈਪਟਨ ਸਿੰਘ ਤੋਂ ਰਿਕਵਰੀ ਕੀਤੀ ਆ ਔਰ ਮਾਨ ਸਿੰਘ ਤੋਂ ਆਈ ਟਵੰਟੀ ਕਾਰ ਮਿਲੀ, ਜਿਹਦੇ ਵਿੱਚੋਂ ਸੱਤ ਕਿਲੋ ਆਪਣਾ ਅਫੀਮ ਔਰ ਚਾਰ ਲੱਖ ਕੈਸ਼ ਮਿਲਿਆ ਜੀ, ਡਰੱਗ ਮਨੀ।
ਜੀ। ਤੇ ਹੋਰ ਵੀ ਇਹ ਇਹਨਾਂ ਨਾਲ ਹੋਰ ਵੀ ਸਾਥੀ ਹੋਣਗੇ ਜਿਹੜੇ?
ਹੋਰ ਵੀ ਜੋ ਵੀ ਸਾਡੀ ਫਰਦਰ ਇਨਵੈਸਟੀਗੇਸ਼ਨ ਚ ਆਉਣਗੇ, ਉਹਨਾਂ ਨੂੰ ਨੋਮੀਨੇਟ ਕੀਤਾ ਜਾਊਗਾ। ਪੁੱਛ
ਦੋਨੋਂ ਕੀ ਨਹੀਂ
ਦੋਨੋਂ ਆਪਸ ਦੇ ਵਿੱਚ ਨੋਨ ਨੇ, ਕੋਈ ਰਿਸ਼ਤੇਦਾਰੀ ਨਹੀਂ ਹੈਗੀ ਇਹਨਾਂ ਦੀ।
ਜਦੋਂ ਇਹ ਚਲੋ ਨਸ਼ਾ ਕਰ ਵੇਚਣ ਕਰਕੇ ਇਹਨਾਂ ਦਾ ਆਪਸ ਵਿੱਚ ਮੇਲ ਮਿਲਾਪ ਸੀਗਾ, ਇਹਨਾਂ ਦੀ ਜਿਹੜੀ ਅ, ਪਹਿਲੀ ਮੁਲਾਕਾਤ ਆ, ਉਹ ਕਿਸ ਤਰੀਕੇ ਨਾਲ ਹੋਈ?
ਉਹ ਅਸੀਂ ਅਜੇ ਪੁੱਛਗਿੱਛ ਕਰ ਰਹੇ ਹਾਂ ਜੀ, ਜੋ ਵੀ ਸਾਡੇ ਅ, ਪੁੱਛਗਿੱਛ 'ਚ ਆਏਗਾ ਉਹ ਤੁਹਾਨੂੰ ਦੱਸ
ਕਈ ਵਾਰੀ ਇਦਾਂ ਹੁੰਦਾ ਨਾ ਜੇਲ੍ਹ ਦੇ ਵਿੱਚ ਮੁਲਾਕਾਤ ਹੁੰਦੀ ਆ ਤਾਂ ਉਦੋਂ।
ਕੀ ਇਹ ਜੇਲ੍ਹ ਦੇ ਵਿੱਚ ਮਿਲੇ ਆ ਜਾਂ ਮੁਲਾਕਾਤ?
ਇਹਨਾਂ ਤੇ ਪਹਿਲਾਂ ਵੀ ਵੇਖੋ ਡਰੱਗ ਦਾ ਕੰਮ ਕਰਦੇ ਸੀਗੇ, ਪਰਚਾ ਇੱਕ ਹੀ ਦਰਜ ਹੈ ਇਹਨਾਂ ਤੇ। ਸੋ ਇਸ ਕਰਕੇ ਹੋ ਸਕਦਾ ਹੈ ਪਹਿਲਾਂ ਵੀ ਨੋਨ ਹੋਣ ਇੱਕ ਦੂਸਰੇ ਦੇ।
ਜਿਹੜਾ ਐਸਟੀਐਫ ਦਾ ਪਰਚਾ ਦਿੱਤਾ ਸੀ, ਉਹ ਇਕੱਠੇ ਹੋਇਆ ਸੀ ਇਹਨਾਂ ਤੇ ਕਿ ਇੱਕ ਤੇ? ਕਿਹਦੇ ਤੇ?
ਨਹੀਂ, ਉਹ ਇੱਕ ਜਣੇ ਦੇ ਪਰਚਾ ਦਰਜ ਹੈ ਜੀ ਦੋ ਸੌ ਚੌਦਾਂ ਬਟਾ ਬਾਈ ਇੱਥੇ ਹੈ ਜੀ ਆਪਣੇ ਮਾਨ ਸਿੰਘ।
ਕਿਹਦੇ ਤੇ? ਕਿਹਦੇ ਤੇ? ਮਾਨਸ ਪ੍ਰਾਪਰਟੀ ਐਂਡ
ਜੋ ਵੀ ਇਹਨਾਂ ਦੀ ਇਲੀਗਲ ਪ੍ਰਾਪਰਟੀ ਮੂਵੇਬਲ ਔਰ ਇਮੂਵੇਬਲ ਹੋਏਗੀ, ਉਹ ਅਸੀਂ ਰਿਕਵਰ ਕਰਕੇ ਉਹਨੂੰ ਫਰੀਜ਼ ਕਰਾਇਆ ਜਾਊਗਾ।
ਕਿੰਨੀ ਆ? ਸਰ, ਕਿੰਨੀ ਦੇਰ ਤੋਂ ਕੰਮ ਕਰਦੇ ਆ ਰਹੇ ਸੀ?
ਦੇਖੋ, ਬਾਈ ਚ ਇਹਨਾਂ ਦੇ ਪਰਚਾ ਦਰਜ ਸੀਗਾ, ਕਾਫੀ ਦੇਰ ਤੋਂ ਕੰਮ ਕਰਦੇ ਆ ਰਹੇ ਆ। ਜਿਹੜੇ ਹੁਣ ਤੱਕ ਇਸ ਲੈਵਲ ਦਾ ਕੰਮ ਕਰ ਰਹੇ, it means ਉਹ ਕੰਮ ਕਰ ਰਹੇ।
ਕਿਹੜੀ ਸਪਲਾਈ ਆ ਸਿਰਫ ਜਲੰਧਰ ਦਿੰਦੇ ਸੀ ਜਾਂ ਪੰਜਾਬ ਦੇ ਅਲੱਗ ਅਲੱਗ?
ਪੰਜਾਬ ਦੇ ਅਲੱਗ-ਅਲੱਗ ਪਾਰਟ ਦੇ ਵਿੱਚ, ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚ ਜਾਂਦੇ ਸੀ, ਕਿਉਂਕਿ ਇਹਨਾਂ ਦਾ ਨੇਬਰ ਡਿਸਟ੍ਰਿਕਟ ਹੋਣ ਕਰਕੇ ਇੱਕ ਅੰਮ੍ਰਿਤਸਰ ਦਾ, ਇੱਕ ਬਟਾਲੇ ਦਾ, ਸੋ ਇਸ ਕਰਕੇ ਇਹ ਸਾਰੇ ਅਲੱਗ-ਅਲੱਗ ਅ, ਪਿੰਡਾਂ ਦੇ ਵਿੱਚ, ਕਸਬਿਆਂ ਵਿੱਚ ਸਪਲਾਈ ਕਰਦੇ ਸੀ।
ਝਾਰਖੰਡ ਤੋਂ ਇਲਾਵਾ ਬਾਰਡਰ ਦੇ ਥਰੂ ਵੀ ਕੋਈ ਆਈ ਹੈ ਇਹਨਾਂ ਕੋਲ ਨਸ਼ਾ?
ਨਹੀਂ, ਇਹ ਬੇਸਿਕਲੀ ਬਾਈ ਰੋਡ ਝਾਰਖੰਡ ਤੋਂ ਹੀ ਲੈ ਕੇ ਆਏ।
ਤਾਂ ਉਹਦੇ ਜਲੰਧਰ ਦੇ ਵੀ ਕਿੰਨਾ ਡਿਲੀਵਰੀ?
ਪਹਿਲੀ ਜਿਹੜੀ ਡਿਲੀਵਰੀ ਸੀ, ਇਹ ਅ, ਸਾਨੂੰ ਮੁਖਬਰੀ ਮਿਲੀ ਸੀ ਕਿ ਇਹ ਲੈ ਕੇ ਆ ਰਹੇ ਆ। ਸੋ ਪਟਵਾਰੀ ਢਾਬੇ ਤੋਂ ਕੈਂਟ ਰੋਡ ਤੇ ਨਾਕਾ ਲਾਇਆ ਸੀਗਾ ਉੱਥੇ, ਸੋ ਉੱਥੋਂ ਰਿਕਵਰ ਕੀਤੀ ਤਿੰਨ ਕਿਲੋ ਪੰਜ ਸੌ ਗ੍ਰਾਮ ਜਿਹੜੀ ਕੈਪਟਨ।
ਦੱਸਿਆ ਨਾ, ਜਲੰਧਰ ਕਰਨੀ ਸੀ ਡਿਲੀਵਰੀ ਕਿੱਥੋਂ?
ਉਹ ਇਹਨਾਂ ਦੀ ਪੁੱਛਗਿੱਛ ਜੋ ਵੀ ਆਏਗਾ, ਤੁਹਾਨੂੰ ਦੱਸ ਦਿਆਂਗੇ।
ਛੇ।
Subscribe now and press the bell icon. Never miss an update.